ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ ਨਿਊ ਬਲੌਗ ਵਿੱਚ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਆਲੋਵਾਲ। ਤੇ ਅੱਜ ਆਪਾਂ ਬਲੌਗ ਵੀ ਚਿਰਾਂ ਬਾਅਦ ਹੀ ਲੱਗੇ ਬਣਾਉਣ, ਤੇ ਟਾਈਮ ਟੂਮ ਸੀ ਲੱਗਾ, ਕੰਮ ਦਾ ਰਸ਼ ਜ਼ਿਆਦਾ ਪਿਆ ਸੀਗਾ, ਤੇ ਚੱਲ ਮੈਂ ਕਿਹਾ ਅੱਜ ਬਣਾਉਂਦੇ ਹਾਂ ਬਲੌਗ। ਤੇ ਆਪਾਂ ਮਹਿੰਦਰਾ ਅਰਜਨ ਅਲਟਰਾ ਵਨ ਨਾ ਪੰਜ ਸੌ ਪਚਵੰਜਾ ਡੀ I the clutch ਕਰਨ ਲੱਗੇ ਆ। ਤੇ ਕਲੱਚ 'ਚ ਇਹਦੇ ਪ੍ਰੋਬਲਮ ਆ ਗਈ ਇਹ ਆ ਵੀ ਟਰੈਕਟਰ ਰੁਕ ਜਾਂਦਾ ਨਾ, ਜੇ ਆਪਣੇ ਹਲ ਪਾਉਂਦੇ ਆ ਜਾਂ ਟਰਾਲੀ ਭਾਰੀ ਲੋਡ ਲਈ ਜਾਂਦੇ ਆ, ਖੜ੍ਹ ਜਾਂਦਾ, ਯਾਨੀ ਕਿ ਕਲੱਚ ਪਲੇਟ ਉੜੀ ਆ ਟਰੈਕਟਰ ਦੀ। ਤੇ ਇਹ ਭਰਾ ਨੇ ਨਾ ਟਰੈਕਟਰ ਪਹਿਲਾਂ ਤਾਂ ਬਹੁਤ ਸੋਹਣਾ ਚੱਲਦਾ ਸੀ, ਇਹਨੂੰ ਦੱਸਿਆ ਵੀ ਚੱਲ ਜਾਣਾ, ਪਰ ਇਹ ਭਰਾ ਨੇ ਪੰਗਾ ਲੈ ਲਿਆ ਬਾਗੜ ਉੱਤੇ, ਕਿ ਨਹੀਂ ਸ਼ੇਰੇ?
ਹਾਂਜੀ ਭਾਜੀ, ਹਾਂਜੀ।
ਬਾਗੜ ਤੇ ਚੱਲਦਾ ਟਰੈਕਟਰ ਇਹ?
ਬਾਗੜ ਤੇ ਚੱਲਦਾ ਸੀ ਭਾਜੀ।
ਬਾਗੜ ਤੇ ਚੱਲਦਾ। ਮੈਂ ਇਹਨੂੰ ਇਹ ਦੱਸਿਆ ਵੀ ਬਾਗੜ ਤੇ ਨਾ ਟਰੈਕਟਰ ਚਲਾ ਵਾਲਾ, ਜਿੱਦਾਂ ਤੈਨੂੰ ਪਹਾੜੇ ਤੇ ਕੰਮ ਚੱਲਦਾ ਟਰੈਕਟਰ ਉੱਤੇ ਰੱਖ ਤੂੰ। ਇਹ ਵਿਚਾਰੇ ਨੂੰ ਮਿਲ ਗਈਆਂ ਸੱਠ ਸੱਤਰ ਟਰਾਲੀਆਂ ਮਿੱਟੀ ਦੀਆਂ, ਤੇ ਇਹਨੇ ਲਾਤਾ ਬਾਗੜ ਤੇ। ਬਾਗੜ ਤੇ ਇਹਨੇ ਦੁੱਗਣਾ ਜ਼ੋਰ ਲੱਗਦਾ ਕਲੱਚ ਦਾ।
ਹਾਂਜੀ ਭਾਜੀ।
ਤੇ ਦੁੱਗਣਾ ਲੱਗਦਾ, ਤੇ ਇਹਨੇ ਮੈਂ ਦੱਸਿਆ ਸੀ, ਮੈਂ ਪਲੇ ਪਲੂ ਪਾਉਂਦਾ ਰਹੀ ਵੀ ਕਲੱਚ ਪੈਡਲ ਵਿੱਚ, ਤੇ ਭਰਾ ਨੇ ਪਾਈ ਨਹੀਂ, ਤੇ ਯਾਰਾ ਉਹਨਾਂ ਨੇ ਬਾਗੜ ਤੇ ਤੱਪੜ ਰੋਲ ਤੇ ਕਲੱਚ ਦੇ, ਤੇ ਬਿਲਕੁਲ ਹੀ ਜਵਾਬ ਦੇ ਗਿਆ, ਕਿ ਨਹੀਂ ਸ਼ੇਰੇ?
ਰੁਲ ਗਏ। ਹਾਂਜੀ ਭਾਜੀ, ਹਾਂਜੀ।
ਤੇ ਹੁਣ ਕਿੱਦਾਂ ਟਰੈਕਟਰ ਕਿੱਦਾਂ ਚੱਲਦਾ ਕਿ ਨਹੀਂ?
ਨਹੀਂ ਭਾਜੀ, ਰੁਕ ਜਾਂਦਾ ਆ।
ਹਾਂ, ਪੱਠੇ ਵਾਲੀ ਟਰਾਲੀ ਤੇ ਕਿੱਦਾਂ ਕੱਲ੍ਹ ਹੀ ਫੋਨ ਕੀਤਾ, ਪਰਸੋਂ ਕੀਤਾ, ਚੌਥ ਕੀਤਾ ਸੀ?
ਚੱਲਦੇ ਕੱਲ ਕੀਤਾ ਸੀ ਭਾਜੀ।
ਕੱਲ੍ਹ ਕੀਤਾ ਨਾ।
ਹਾਂਜੀ ਹਾਂਜੀ।
ਤੇ ਭਰਾ ਦਾ ਟਰੈਕਟਰ ਰੁਕ ਗਿਆ, ਮੈਂ ਕਿਹਾ ਭਰਾ ਵੀ ਪਰਸੋਂ ਨੂੰ ਆਵਾਂਗੇ ਤੇਰੇ ਕੋਲ। ਤੇ ਤੇ ਹੁਣ ਆਪਾਂ ਇਹਦੇ ਕੋਲ ਆਏ ਆ ਤੇ ਟਰੈਕਟਰ ਆਪਣਾ ਖੁੱਲਦਾ ਆ, ਤੇ ਖੋਲ ਕੇ ਆਪਾਂ ਚੈੱਕ ਕਰਦੇ ਆ ਕੀ ਪ੍ਰੋਬਲਮ ਆ, ਠੀਕ ਹੈ ਜੀ। ਤੇ ਆਪਾਂ ਹੁਣ ਮਿਲਦੇ ਆ ਖੋਲ ਖੋਲ ਕੇ। ਤੇ ਸ਼ੋਆਂ ਦਿੱਤੀਆਂ ਲਾ ਆ ਵੀ ਇਹ ਸ਼ੋਅ ਟਰੈਕਟਰ ਦੀ। ਤੇ ਇੱਕ ਆਪਣਾ ਇਹ ਭਰਾ ਤੋਂ ਅਰਜਨ ਹੀ ਆ, ਇੱਕ ਉਹ ਖੜਾ ਅਰਜਨ ਪਰਲੇ ਪਾਸੇ, ਇੱਕ ਬੰਦਾ ਅੰਦਰ ਆ ਡਰਾਈਵਰ ਉਹਦਾ, ਉਹ ਵੀ ਆ ਰਿਹਾ ਆਪਣੇ ਕੋਲ ਇੱਧਰ ਨੂੰ, ਮਾੜਾ ਰੋਟੀ ਰੂਟੀ ਖਾਂਦਾ ਅੰਦਰ ਜਾ ਕੇ। ਤੇ ਸਾਰੀ ਮਹਿਫਲ ਇੱਥੇ ਮੰਜੇ ਤੇ ਲੱਗੂਗੀ ਆਣ ਕੇ, ਆਉਣਗੇ ਬੰਦੇ ਸਾਰੇ ਇੱਥੇ। ਤੇ ਚਲੋ ਆਪਾਂ ਖੋਲ ਕੇ ਆਪਾਂ ਹਨਾ ਮਿਲਦੇ ਹਾਂ, ਠੀਕ ਹੈ ਜੀ। ਤੇ ਨਾਲ ਦੇ ਨਾਲ ਖੋਲ ਦੇ ਨਾਲ ਤੁਹਾਨੂੰ ਦਿਖਾਲਦੇ ਹਾਂ ਕੀ ਗੱਲਬਾਤ ਹੈ ਵਿੱਚ ਇਹਦੇ, ਠੀਕ ਹੈ ਜੀ। ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਬਾਗਟ ਤੇ ਯਾਰ ਹੋਰ ਵੀ ਕਈ ਨੁਕਸਾਨ ਨਾ ਲੈਫਟ ਦੇ, ਜਿੱਦਾਂ ਆਪਾਂ ਕਹਿ ਲਈਏ ਬਾਗਟ ਹੁੰਦੀ ਹੈ ਲੰਮੀ, ਜਦੋਂ ਮਿੱਟੀ ਮੁੱਟੀ ਭਰਦੇ ਆ ਆਪਣੇ ਨਾ ਦੂਰੋਂ, ਜਾਣੀ ਕਿ ਟਰੈਕਟਰ ਜਦੋਂ ਆਪਣਾ ਚੱਕਦਾ ਤੇ ਇਹ ਤੇ ਬਹੁਤ ਜਾਣੀ ਕਿ ਅਸਰ ਪੈਂਦਾ। ਆਹ ਸੱਚਾ ਵੱਢੀ ਹੋਇਆ ਜਗਾੜਾ ਦੇਖੋ ਨਾ, ਆਹ ਸਾਰੇ ਵੱਢ ਹੋਈ ਜਾਂਦਾ, ਆਹ ਪੈਨ ਦਿਸਣ ਲੱਗ ਪਿਆ ਦੇਖੋ ਵੱਢ ਹੋਣ ਕਾਰਨ ਨਾ। ਤੇ ਨੁਕਸਾਨ ਇਹ ਆ, ਤੇ ਨਾਲੇ ਆ ਵੀ ਵੱਢ ਹੋ ਗਈਆਂ ਇਹਦੀਆਂ, ਟੁੱਟ ਗਈਆਂ ਦੂਜੀਆਂ ਗੁੱਲੀਆਂ ਇਹਦੀਆਂ, ਸਾਰਾ ਕੁਝ ਵੱਢਿਆ ਪਿਆ। ਤੇ ਬਾਕੀ ਇਹਨਾਂ ਦੀ ਲੀਕਿੰਗ ਲੂਕਿੰਗ ਵੀ ਬਹੁਤ ਆ ਗਈ ਆ ਬਾਗੜ ਤੇ। ਕਿੰਨੀਆਂ ਟਰਾਲੀਆਂ ਭਰੀਆਂ ਸੀ ਸ਼ੇਰੇ ਤੇ ਵੀ?
ਭਾਜੀ ਤਿੰਨ ਸੌ ਟਰਾਲੀ ਭਰ ਦਿੱਤੀ।
ਤਿੰਨ ਸੌ ਟਰਾਲੀ ਭਰਤੇ ਨਾ, ਆਪਾਂ ਤਿੰਨ ਸੌ ਟਰਾਲੀ ਭਰ ਤਾਂ ਦਿੱਤੀ, ਪਰ ਪਤੰਦਰਾ ਪਿੱਛੇ ਤੱਪੜ, ਪਤੰਦਰਾ ਪਿੱਛੋਂ ਤੱਪੜ ਵੀ ਰੋਲ ਤੇ ਤੂੰ ਟਰੈਕਟਰ ਦੇ। ਆ ਸਾਰਾ ਕੁਝ ਜੀ ਉੜ ਗਈਆਂ ਗੁੱਲੀਆਂ ਗਲੀਆਂ ਵੱਢ ਹੋ ਗਈਆਂ। ਭਰਾ ਨੇ ਮੌਕੇ ਤੇ ਨਟ ਜੇ ਪਾਤੇ ਆ, ਇਹ ਵੀ ਕੰਪਨੀ ਲਿਆਵਾਂਗੇ ਹੁਣ ਆਪਾਂ, ਨਵੀਆਂ ਪਾਵਾਂਗੇ। ਤੇ ਇਹਦਾ ਪੰਜ ਚੋਆ ਵੀ ਪਿਛਲਾ ਨਵਾਂ ਪਾਵਾਂਗੇ ਟਰੈਕਟਰ, ਠੀਕ ਹੈ ਜੀ, ਕੰਟਰੋਲਰ ਵਾਲਾ। ਤੇ ਬਾਕੀ ਦੀਆਂ ਲੀਕਿੰਗਾਂ ਲੂਕਿੰਗਾਂ ਸਾਰੀਆਂ ਉਠਾਉਣੀਆਂ ਆਪਾਂ ਟਰੈਕਟਰ ਦੀਆਂ। ਤੇ ਬਾਕੀ ਹੁਣ ਆਪਾਂ ਲੱਗਿਆ ਖੋਲਣ ਕਲੱਚ, ਖੋਲ ਖੋਲ ਕੇ ਤਾਂ ਆਪਾਂ ਦੇਖਦੇ ਹਾਂ ਕੀ ਗੱਲਬਾਤ ਹੈ ਵਿੱਚ ਹੈਗਾ ਨਾ। ਲਓ ਵੀ ਮਿੱਤਰ ਪਿਆਰਿਓ, ਖੋਲ ਤਾਂ ਆਪਾਂ ਕਲੱਚ, ਠੀਕ ਹੈ ਜੀ। ਤੇ ਆਪਾਂ ਹੁਣ ਕਰੀਏ ਜੁਦਾ, ਤੇ ਜੁਦਾ ਕਰਕੇ ਦੇਖਦੇ ਹਾਂ ਕੀ ਗੱਲਬਾਤ ਹੈ ਇਹਦੀ, ਪ੍ਰੈਸ਼ਰ ਪਲੇਟ ਕਿੱਦਾਂ ਦੀ ਆ ਤੇ ਲੈਦਰ ਕਿੱਦਾਂ ਦੇ ਆ। ਤੇ ਭਰਾ ਆਪਣੇ ਆਉਂਦੇ ਆ ਤੁਰੇ, ਇੱਕ ਉਹ ਆ ਰਿਹਾ ਮੂਹਰੇ, ਆ ਜਾ ਆ ਜਾ ਭਰਾਵਾ ਛੇਤੀ। ਇਹ ਪੈਪ ਤੂੰ ਕੀ ਕਰਨਾ?
ਇਹ ਪੈਪ ਨਾਲ ਖੋਲਾਂਗੇ।
ਹੈਂ?
ਪੈਪ ਨਾਲ ਖੋਲਾਂਗੇ।
ਪੈਪ ਯਾਰ ਇਹਦਾ ਭੈ ਇਹਦਾ ਵਿੰਗਾ ਹੋ ਜਾਣਾ ਝੱਟੇ ਹੀ।
ਏਦਾਂ ਨਹੀਂ ਹੁੰਦਾ।
ਹੂੰ। ਚਲੋ ਬੱਲੀ ਬੁੱਲੀ ਲਾ ਕੇ ਤਾਂ ਆਪਾਂ ਇਹਨੂੰ ਕੱਢੀਏ ਬਾਹਰ ਟਰੈਕਟਰ ਨੂੰ, ਠੀਕ ਹੈ ਜੀ। ਤੇ ਮਾੜਾ ਜਿਹਾ ਹੁਣ ਜੁਦਾ ਕਰਾ ਦਈਏ ਨਾਲ ਹੋ ਗਏ। ਲਓ ਜੀ, ਆਪਾਂ ਕਲੱਚ ਲਿਆ ਖੋਲ ਤੇ ਪ੍ਰੈਸ਼ਰ ਪਲੇਟ, ਮੇਨ ਪਲੇਟ ਤਾਂ ਐਨ ਉੜੀ ਪਈ ਆ, ਆਹ ਦੇ ਪੱਤੀਆਂ ਨਿਕਲੀਆਂ ਤੇ ਫਿੰਗਰਾਂ ਵੀ ਉੱਪਰ ਆ ਗਈਆਂ ਸਾਰੀਆਂ। ਤੇ ਕਲੱਚ ਬੈਰਿੰਗ ਵੀ ਚੈੱਕ ਕਰਦੇ ਇਹਦਾ, ਕਲੱਚ ਬੈਰਿੰਗ ਦੀ ਆਵਾਜ਼ ਆਉਂਦੀ ਹੈ, ਇਹ ਵੀ ਪਾਉਂਗਾ ਨਵਾਂ। ਤੇ ਧੋ ਸਵਾਰ ਕੇ ਆਪਾਂ ਤੇ ਨਾਲੇ ਇਹਨੂੰ ਖੋਲੀਏ, ਖੋਲ ਕੇ ਦਿਖਾ ਦੇ ਤੁਹਾਨੂੰ ਕੀ ਗੱਲਬਾਤ ਆ। ਫੇਰ ਇਹਨੂੰ ਆਪਾਂ ਟੂਲ ਵੀ ਲਵਾਉਣਾ ਪ੍ਰੈਸ਼ਰ ਪਲੇਟ ਨੂੰ, ਟੂਟਾ ਲਵਾ ਕੇ ਤਾਂ ਪਲੇਟ ਪਲੂਟ ਨਵੀਂ ਪਾ ਕੇ ਤੇ ਆਪਾਂ ਪੀਡੀਓ ਪਲੇਟ ਵੀ, ਪੀਡੀਓ ਪਲੇਟ ਚਲਾਉਂਦੇ ਨੇ ਟਰੈਕਟਰ ਕਿ ਇਕੱਲਾ ਪਹਾੜੇ ਚੱਲਦਾ ਹੈਂ?
ਹਾਂਜੀ। ਨਹੀਂ, ਵੀਡੀਓ ਪਲੇਟ ਚਲਾਉਣੀ ਆਪਾਂ।
ਚਲਾਉਣੇ ਖੇਤੀ ਦੇ ਵੀ ਕਰਦਾ ਨਾਲ।
ਹਾਂਜੀ ਹਾਂਜੀ।
ਚਲੋ ਖੇਤੀ ਦਾ ਵੀ ਭਰਾ ਕਰਦਾ ਤਾਂ ਇਹ ਵੀ ਖੋਲ ਕੇ ਦੇਖਾਂਗੇ, ਜੇ ਤੇ ਲੈਦਰ ਪਵਾਉਣੇ ਹੋ ਲੈਦਰ ਪਵਾਉਣੇ ਤੇ ਨਵੀਂ ਪਾਵਾਂਗੇ, ਠੀਕ ਹੈ ਜੀ। ਬਾਕੀ ਆਪਾਂ ਖੋਲ ਕੇ ਦੇਖਦੇ ਹਾਂ ਕੀ ਗੱਲਬਾਤ ਇਹਦੇ ਵਿੱਚ। ਚੱਲ ਵੀ ਖੋਲ ਇਹਨੂੰ। ਲੋ ਵੀ ਮਿੱਤਰ ਪਿਆਰਿਓ, ਖੋਲ ਲਿਆ ਆਪਾਂ ਟਰੈਕਟਰ ਤੇ ਆਪਾਂ ਸਮਾਨ ਵੀ ਲਿਆ ਧੋ, ਠੀਕ ਹੈ ਜੀ। ਤੇ ਇੱਕ ਆਹ ਵੱਢ ਹੋਇਆ ਡਿੱਗੀ ਤਵਾ, ਠੀਕ ਹੈ ਜੀ, ਮੇਨ। ਤੇ ਆਹ ਪਲੇਟ ਵੱਢ ਹੋਈ ਆ, ਆਹ ਤੇ ਲੈਦਰ ਦਾ ਰੈਪਟਾਂ ਨਿਕਲੀਆਂ, ਬਹੁਤ ਵੱਢ ਹੋਈ ਆ। ਤਾਂ ਇੱਕ ਇਹ ਨਵੀਂ ਪਾਵਾਂਗੇ ਆਪਾਂ ਲਿਆ ਕੇ, ਤੇ ਇੱਕ ਆਹ ਦੇਗੀ ਪਲੇਟ ਪਾਵਾਂਗੇ ਨਵੀਂ ਲਿਆ ਕੇ, ਤੇ ਫਰਾਈ ਵੀਲ ਨੂੰ ਟੂਲ ਲਵਾਵਾਂਗੇ। ਤੇ ਉਹ ਵੀ ਸਮਾਨ ਧੋ ਕੇ ਰੱਖਤਾ ਆਪਾਂ, ਤੇ ਰੇਗ ਰੂਮ ਸਮਾਨ ਧੋ ਕੇ ਰੱਖਤਾ, ਰੇਗ ਮਾਰ ਮਾਰਾਂਗੇ ਆਣ ਕੇ, ਸਫਾਈ ਸਫਾਈ ਚੰਗੀ ਤਰ੍ਹਾਂ ਕਰਾਂਗੇ। ਇੱਕ ਵਾਰ ਫੇਰ ਧੋਵਾਂਗੇ ਪੈਟਰੋਲ ਦੇ ਨਾਲ, ਸਫਾਈ ਕਰਕੇ ਐਨ ਚੰਗੀ ਤਰ੍ਹਾਂ, ਤੇ ਫੇਰ ਆਪਾਂ ਇਹਦੇ ਵਿੱਚ ਕਲੱਚ ਪਲੇਟ ਜੜਾਂਗੇ। ਤੇ ਆਪਣੀਆਂ ਫਿੰਗਰਾਂ ਵੀ ਇਹਦੀਆਂ ਖਰਾਬ ਨਿਕਲੀਆਂ, ਫਿੰਗਰਾਂ ਵੀ ਇਹਦੀਆਂ ਖਰਾਬ ਹੀ ਆ, ਉਹ ਵੀ ਨਵੀਆਂ ਪਾਵਾਂਗੇ ਮੇਨ। ਤੇ ਬਾਕੀ ਆਪਾਂ ਟਰੈਕਟਰ ਦੀ ਐਨ ਸਫਾਈ ਸਫੂਈ ਕਰਕੇ ਚੰਗੀ ਤਰ੍ਹਾਂ ਤੇ ਫੇਰ ਆਪਾਂ ਨੂੰ ਫਿੱਟ ਕਰਦੇ ਹਾਂ। ਤੇ ਹੁਣ ਚੱਲੇ ਆਪਾਂ ਖਰਾਦੀਏ ਕੋਲ, ਖਰਾਦੀਏ ਤੋਂ ਵੀ ਹੋ ਕੇ ਤੇ ਆਪਾਂ ਫਿਰ ਸ਼ਹਿਰ ਨੂੰ ਜਾਵਾਂਗੇ, ਸਮਾਨ ਸਮੂਨ ਲਿਆਵਾਂਗੇ ਟਰੈਕਟਰ ਦਾ, ਤੇ ਉੱਥੇ ਵੀ ਤੁਹਾਨੂੰ ਦਿਖਾਵਾਂਗੇ ਕੀ ਹਿਸਾਬ ਕਿਤਾਬ ਆ ਦੁਕਾਨੇ ਜਾ ਕੇ। ਤੇ ਚਲੋ ਆਪਾਂ ਮਿਲਦੇ ਹਾਂ ਖਰਾਦੀ ਕੋਲ ਜਾ ਕੇ। ਲੋ ਜੀ, ਆਪਾਂ ਲੁਧਿਆਣੇ ਪਹੁੰਚ ਗਏ ਆ ਕਲੱਚ ਪਲੇਟਾਂ ਲੈ ਕੇ ਤੇ ਜੜਾਵਾਂਗੇ ਲੈਦਰ। ਤੇ ਦੁਕਾਨ ਹੈਗੀ ਆ ਬੰਦ, ਤੇ ਆਪਾਂ ਉਹਨੂੰ ਕੀਤਾ ਫੋਨ, ਕਹਿੰਦਾ ਭਾਜੀ ਵੀ ਮੈਂ ਅੱਜ ਨਹੀਂ ਆ ਸਕਦਾ। ਤੇ ਮੈਂ ਕਿਹਾ ਭਾਜੀ ਰਿਕੁਐਸਟ ਹੀ ਆ ਵੀ ਆਉਣਾ ਹੀ ਪੈਣਾ ਆ, ਠੀਕ ਆ, ਵੀ ਅਸੀਂ ਆਏ ਏਡੀ ਦੂਰੋਂ। ਤੇ ਭਰਾ ਨੂੰ ਮੈਂ ਕਿਹਾ ਨਵੀਂ ਪਲੇਟ ਪਾਉਂਦੇ ਆ, ਭਰਾ ਕਹਿੰਦਾ ਯਾਰ ਹਜੇ ਬਜਟ ਮੇਰਾ ਹੈ ਨਹੀਂਗਾ ਇੰਨਾ, ਵੀ ਚੱਲ ਆਪਾਂ ਲੈਦਰ ਜੜਾ ਲੈਂਦੇ ਆ, ਚਲੋ ਹੁੰਦਾ ਬੰਦੇ ਦਾ ਨਾ ਆਪਸ ਵਿੱਚ ਹੀ। ਤੇ ਆਪਾਂ ਨਵੀਂ ਪਾਉਣੀ ਸੀ, ਇਹ ਤਾਂ ਹੁਣ ਕਹਿੰਦਾ ਵੀ ਆਪਾਂ ਇਹ ਤੇ ਲੈਦਰ ਜੜਾ ਲੈਂਦੇ ਆ, ਵੀ ਦੋ ਕੁ ਸਾਲਾਂ ਦੇ ਆਪਾਂ ਨਵੀਂ ਪਾਵਾਂਗੇ, ਨਾਲੇ ਹਾਊਸਿੰਗ ਬਦਲ ਦੇਵਾਂਗੇ। ਚਲੋ ਮੈਂ ਕਿਹਾ ਆਪਾਂ ਨਾਲ ਲੈਦਰ ਜੜਾ ਲਿਆਉਂਦੇ ਆ ਤੇ ਥੋੜਾ ਸਮਾਨ ਟਰੈਕਟਰ ਦਾ ਲੈਣਾ ਇੱਥੋਂ ਲੁਧਿਆਣਿਓਂ ਲੈ ਲਵਾਂਗੇ ਜਾਂ ਆਪਾਂ ਫਿਲੌਰੋਂ ਲੈ ਲਵਾਂਗੇ। ਤੇ ਭਰਾ ਆਉਣ ਲੱਗਾ, ਜੰਦੇ ਲੱਗਿਆ, ਅੱਜ ਹੈਗਾ ਵੀ ਐਤਵਾਰ ਆ। ਤੇ ਆਉਂਦਾ ਵੀ ਆਉਂਦਾ ਦੁਕਾਨ ਦੁਕਾਨ ਖੋਲਦਾ ਤੇ ਆਪੇ ਆਪਾਂ ਲੈਦਰ ਜੜਾਉਂਦੇ ਆ, ਦਿਖਾਉਂਦੇ ਆ ਕਿੱਦਾਂ ਲੈਦਰ ਜੜਦਾ ਬੰਦਾ, ਕੀ ਹਿਸਾਬ ਕਿਤਾਬ ਆ, ਠੀਕ ਹੈ ਜੀ। ਤੇ ਕਿੰਨੇ ਦੇ ਜੜਦਾ ਇਹ? ਇਹ ਪੰਜ ਪਰੀ ਆ ਪਲੇਟ, ਇਹ ਆਜਨ ਦੇ ਵਿੱਚੋਂ ਨਿਕਲੀ। ਦਿਖਾਓ ਜੀ ਭਾਈ। ਲੋ ਜੀ, ਪੁਰਾਣੇ ਦੁਕਾਨ ਖੋਲ ਲਈ ਸੀ ਟਾਈਮ ਤੇ ਆਣ ਕੇ, ਤੇ ਫੋਨ ਆਪਾਂ ਕੀਤਾ ਭਾਜੀ ਨੇ ਤਾਂ ਆ ਗਿਆ ਸੀਗਾ ਟਾਈਮ ਤੇ। ਤੇ ਆਹ ਲੈਦਰਾਂ ਦੀਆਂ, ਇਹਨੂੰ ਲੈਦਰ ਕਹਿੰਦੇ ਆ ਆਹ ਪੀਸਾਂ ਨੂੰ, ਇਹ ਜੜਨਗੇ ਭਾਈ ਹੋਣੀ ਹੁਣ।
ਕਿੰਨੇ ਨੰਬਰ ਦੁਕਾਨ ਹੈ ਭਾਈ ਆਪਣੀ?
ਆਪਣੀ ਪੰਜ ਨੰਬਰ, ਛੇ ਨੰਬਰ ਦੋਨੇ।
ਹਾਂ, ਪੰਜ ਨੰਬਰ, ਛੇ ਨੰਬਰ ਦੁਕਾਨ ਆ ਘੰਟਾ ਘਰ ਦੇ ਕੋਲ। ਇਹ ਭਰਾ ਆਪਣੇ ਲੈਦਰ ਜੜਦੇ ਆ, ਠੀਕ ਹੈ ਜੀ। ਟਰੱਕਾਂ ਦੇ, ਗੱਡੀਆਂ ਦੇ, ਜਿੱਦਾਂ ਦੇ ਤੁਹਾਨੂੰ ਸਮਾਨ ਚਾਹੀਦਾ, ਜਿੱਦਾਂ ਲੈਦਰ 'ਤੇ ਜੜਾਉਣਾ ਚਾਹੁੰਦੇ ਆ, ਤੇ ਭਰਾ ਜੜਦੇ ਆ ਆਪਣੇ। ਇਹ ਵਧੀਆ ਕੰਮ ਕਰ ਰਹੇ ਨਾ ਭਰਾਵਾਂ ਦਾ। ਕਰਤੀ ਪਲੇਟ ਓਕੇ, ਐਨ ਕਰਤੀ ਡਨ। ਤੇ ਭਰਾ ਜਿਹੜਾ ਪੈਕ ਵੀ ਕਰੂੰਗਾ ਇਹਨਾਂ ਲਿਫਾਫੇ ਦੇ ਨਾਲ। ਤੇ ਦੂਜਾ ਭਰਾ ਨਹੀਂ ਆਇਆ ਅੱਜ ਆਪਣਾ?
ਹਾਂਜੀ, ਉਹ ਗਿਆ ਜੀ ਕਿਤੇ।
ਅੱਛਾ, ਉਹ ਵੀ ਗਿਆ ਨਾ। ਬੜਾ ਭਰਾ ਤੇ ਦੋਨੇ ਭਰਾ ਹੀ ਕੰਮ ਕਰਦੇ, ਤੇ ਛੋਟਾ ਭਰਾ ਨਹੀਂ ਗਿਆ ਸਾਡੇ, ਤੇ ਬੜਾ ਭਰਾ ਗਿਆ ਉਹਨਾਂ ਲੱਕੜੀਆਂ ਬੰਨਣ।
ਹਾਂਜੀ।
ਚਲੋ ਅੱਜ ਲੱਕੜ ਕੱਲ੍ਹ ਨੂੰ ਲੱਕੜੀਆਂ ਤੇ ਫਿਰ ਸਾਰੇ ਜਣੇ ਜਾਂਦੇ ਆ ਨਾ ਲੱਕੜੀਆਂ ਲੁੱਕੜੀਆਂ ਬੰਨਣ। ਤੇ ਅਸੀਂ ਵੀ ਹੁਣ ਛੁੱਟੀ ਕਰ ਲੈਣੀ ਆ ਕਲੱਚ ਕਰਕੇ ਟਰੈਕਟਰ ਦਾ। ਤੇ ਲੈ ਭਰਾ ਨੇ ਪੈਕਿੰਗ ਕਰਤੀ ਮਸ਼ੀਨ ਵਾਲੀ, ਓਕੇ ਰਿਪੋਰਟਾਂ। ਤੇ ਦੋਨੇ ਭਰਾ ਕੰਮ ਕਰਦੇ। ਭਰਾ, ਆਪਣੀ ਦੁਕਾਨ ਦਾ ਨੰਬਰ ਬੋਲ ਦੇ।
ਅਠਾਨਵੇਂ ਇੱਕ ਸੌ ਬਿਆਲੀ ਚਾਲੀ ਨੌ ਸੌ ਪੈਂਹਠ।
ਹਾਂ,
ਪੁਰਾਣੀ ਸਬਜ਼ੀ ਮੰਡੀ, ਮੇਨ ਜੀਟੀ ਰੋਡ, ਮਾਤਾ ਰਾਣੀ ਚੌਂਕ ਨੀਅਰ।
ਮੈਂ ਮੇਰਾ ਭਰਾ ਜੇ ਨਾ ਕਿਸੇ ਨੇ ਵੀ ਟਰੈਕਟਰ ਨੂੰ ਲੈਦਾ ਜੜਾਉਣੇ ਆ, ਗੱਡੀਆਂ ਕਾਰਾਂ ਨੂੰ ਕੋਈ ਨੂੰ ਵੀ ਜੜਾਉਣੇ ਆ, ਤੇ ਭਰਾ ਨੇ ਆਪਣਾ ਨੰਬਰ ਬੋਲ ਹੀ ਦਿੱਤਾ ਸਕਰੀਨ ਉੱਤੇ, ਤੇ ਸੰਪਰਕ ਕਰ ਲਿਓ, ਠੀਕ ਹੈ ਜੀ। ਤੇ ਮਿਲਦੇ ਹੁਣ ਆਪਾਂ ਟਰੈਕਟਰ ਦੇ ਕੋਲ। ਲਓ ਜੀ, ਓਕੇ ਰਿਪੋਰਟ ਨਾਲ ਤੇ ਚੱਲੀਏ ਹੁਣ ਵਾਪਸੀ। ਤੇ ਚੱਲੀਏ ਸ਼ੇਰੇ? ਚਲੋ ਜੀ ਭਰਾ, ਮਿਲਦੇ ਹਾਂ ਟਰੈਕਟਰ ਕੋਲ ਜਾ ਕੇ। ਲੈ ਸ਼ੇਰਾ, ਦੇ ਲਾ ਮੌਸਮ ਹੈ। ਲਓ ਜੀ, ਆਪਾਂ ਤੁਰ ਪਏ ਹਾਂ ਲੁਧਿਆਣੇ ਤੋਂ, ਤੇ ਹੁਣ ਆਪਾਂ ਜਾ ਕੇ ਰੋਟੀ ਪਾਣੀ ਵੀ ਛਕਣੀ ਹੈ। ਜਾ ਕੇ ਰੋਟੀ ਪਾਣੀ ਖਾਂਦੇ ਆ ਜਾ ਕੇ, ਆਪਾਂ ਉੱਥੇ ਮਿਲਦੇ ਆ ਜਾ ਕੇ। ਤੇ ਆਪਾਂ ਕੰਮ ਕੁਮ ਕਰਵਾ ਲਿਆ ਸਾਰਾ ਹੀ, ਸਮਾਨ ਸਮੂਨ ਲੈ ਲਿਆ ਸਾਰਾ ਹੀ, ਤੇ ਹੁਣ ਆਪਾਂ ਤੁਰੇ ਜਾਂਦੇ ਆ, ਠੀਕ ਹੈ ਜੀ। ਤੇ ਮਿਲਦੇ ਆ ਆਪਾਂ ਗਾਂਹ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਢਾਬੇ ਤੇ, ਤੇ ਆਪਾਂ ਲੱਗੇ ਲੰਗਰ ਛਕਣ। ਤੇ ਸ਼ੇਰਾ ਭਰਾ ਕਹਿੰਦਾ ਭੁੱਖ ਬਹੁਤ ਲੱਗੀ ਆ। ਚਲੋ ਆਪਾਂ ਲੰਗਰ ਲੰਗਰ ਖਾਣਾ ਛਕ ਕੇ, ਤੇ ਆਪਾਂ ਇੱਕ ਪਲੇਟ ਪੈਕ ਕਰਾ ਲੈਣੀ ਆ। ਤੇ ਬੰਦਾ ਇੱਕ ਆਪਣਾ ਟਰੈਕਟਰ ਕੋਲ ਬੈਠਾ, ਤੇ ਉਹਨੇ ਵੀ ਲਿਜਾਣਾ ਆਪਾਂ ਲੰਗਰ। ਤੇ ਪ੍ਰਸ਼ਾਦਾ ਛਕ ਲਈਏ, ਪ੍ਰਸ਼ਾਦਾ ਛਕ ਕੇ ਤਾਂ ਆਪਾਂ ਫਿਰ ਟਰੈਕਟਰ ਕੋਲ ਹੀ ਮਿਲਦੇ ਹਾਂ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਖਰਾਦੀ ਕੋਲ।
ਅੱਜ ਐਤਵਾਰ ਸੀਗਾ, ਐਤਵਾਰ ਕਰਕੇ ਦੁਕਾਨਾਂ ਬੰਦ ਹੀ ਸੀਗੀਆਂ। ਚਲੋ ਜਿੰਨੇ ਆਪਣੇ ਕੰਟੈਕਟ ਵਿੱਚ ਹੈਗੇ ਕਰਾ ਦਈਏ, ਤੇ ਆਪਣੀ ਗੱਲ ਮੰਨ ਲਈ ਉਹਨਾਂ ਨੇ ਤੇ ਦੁਕਾਨ ਵਿਚਾਰੇ ਨੇ ਖੋਲ੍ਹੀ ਆ। ਐਤਵਾਰ ਸੀ, ਸੰਡੇ ਛੁੱਟੀ ਸੀ ਤੇ ਭਾਈ ਹੁਣ ਉੱਪਰ ਰਹਿੰਦੇ ਆ ਨਾ, ਫਿਰ ਫੋਨ ਕੀਤਾ ਭਾਈ ਨੇ ਥੱਲੇ ਉਤਰ ਕੇ ਤੇ ਆਪਣਾ ਕੰਮ ਕਰ ਦਿੱਤਾ। ਉਹ ਟੂਟ ਵਾਲ ਗਿਆ ਲੱਗ ਤੇ ਹੁਣ ਆਪਾਂ ਚੱਲੀਏ ਟਰੈਕਟਰ ਦੇ ਕੋਲ ਤੇ ਹੁਣ ਚੱਕੀਏ ਸਮਾਨ ਤੇ ਲੈ ਚੱਲੀਏ ਉਹਦਾ ਸ਼ੇਰੇ ਵਿੱਚ ਇਹਦੇ। ਲਓ ਜੀ, ਆਪਾਂ ਆ ਗਏ ਸੀ ਹੁਣ ਟਰੈਕਟਰ ਦੇ ਕੋਲ। ਫਰਾਈ ਵੀਲਰ ਵੀ ਫਿੱਟ ਹੋ ਗਿਆ ਤੇ ਇਹ ਫਰਾਈ ਆਪਾਂ ਬੈਰਿੰਗ ਵੀ ਚੇਂਜ ਕਰਤਾ, ਬਾਹਠ ਤੋਂ ਚਾਰ ਨੰਬਰ ਵਿਚਲਾ ਕਰੈਂਕ ਵਾਲਾ, ਤੇ ਆਪਣੇ ਕਲੱਚ ਦੀ ਵੀ ਫੀਟਿੰਗ ਹੋ ਗਈ ਆ। ਫਿੰਗਰਾਂ ਵੀ ਨਵੀਆਂ ਪਾ ਤੀਆਂ ਕੰਪਨੀ ਦੀਆਂ ਓਰੀਜਨਲ ਮੇਨ, ਠੀਕ ਹੈ ਜੀ। ਤੇ ਹੁਣ ਆਪਾਂ ਫਿੱਟ ਕਰਦੇ ਹਾਂ, ਫਿੱਟ ਕਰਕੇ ਤਾਂ ਆਪਾਂ ਫਿਰ ਜੋੜੀਏ ਟਰੈਕਟਰ ਨੂੰ। ਇੱਕ ਬੱਦਲ ਬਹੁਤ ਹੋਇਆ ਆ, ਮੀਂਹ ਦਾ ਪਤਾ ਕੋਈ ਨਹੀਂ ਕਦੋਂ ਆ ਜਾਵੇ। ਸ਼ੇਰੇ ਕਰ ਫੇਰ ਬੰਦਿਆਂ ਨੂੰ ਫੋਨ, ਆਪਾਂ ਟਰੈਕਟਰ ਜੋੜੀਏ।
ਆਂਦੇ ਆਂਦੇ।
ਹੈ ਆਉਂਦੇ ਆ, ਠੀਕ ਹੈ। ਤੇ ਆਪਾਂ ਪ੍ਰੈਸ਼ਰ ਪਲੇਟ ਲਾਈਏ ਟਰੈਕਟਰ ਦੀ, ਪ੍ਰੈਸ਼ਰ ਪਲੇਟ ਲਾ ਕੇ ਤੇ ਆਪਾਂ ਫਿਰ ਨਾ ਫਿੱਟ ਕਰੀਏ ਉਹਨੂੰ ਟਰੈਕਟਰ ਨੂੰ। ਲਓ ਜੀ, ਆਪਾਂ ਪ੍ਰੈਸ਼ਰ ਪਲੇਟ ਦਿੱਤੀ ਆ ਫਿੱਟ ਕਰ ਤੇ ਫਿੰਗਰਾਂ ਵੀ ਆਪਾਂ ਨਵੀਆਂ ਪਾਈਆਂ ਬੜੀਆਂ ਓਰੀਜਨਲ ਕੰਪਨੀ ਦੀਆਂ। ਤੇ ਉਹ ਪਲੇਟ ਨੂੰ ਆਪਾਂ ਲੈਦਰ ਜੜਾ ਅੰਦਰ ਹੀ ਨੂੰ। ਤੇ ਬਾਕੀ ਓਕੇ ਰਿਪੋਰਟਾਂ ਜੈਸੇ ਆ। ਤੇ ਮੁੰਡਾ ਹੁਣ ਫੋਨ ਕਰਨ ਲੱਗਾ ਆ ਉਹ ਤੇ ਉਹ ਸੱਦਦਾ ਕਿਸੇ ਬੰਦੇ ਨੂੰ, ਕਹਿੰਦਾ ਆ ਜਾ ਖੂਹ ਤੇ, ਇਹਦਾ ਭਰਾ ਵੀ ਕਿਤੇ ਗਿਆ ਕੰਮ ਤੇ। ਤੇ ਆਹ ਆਪਣੀਆਂ ਫਿੰਗਰਾਂ ਪਈਆਂ, ਫਿੰਗਰਾਂ ਖਰਾਬ ਹੋ ਗਈਆਂ ਸੀ। ਤੇ ਆ ਫਰਾਈ ਦਾ ਬੈਰਿੰਗ ਆ। ਮੌਸਮ ਬਹੁਤ ਵਧੀਆ ਬਣ ਗਿਆ ਅੱਜ, ਬੱਦਲ ਹੋਇਆ ਐਨ ਛਾਂ ਜੀ ਹੋਈ ਆ, ਬੱਦਲ ਹੋਇਆ ਤੇ ਮੌਸਮ ਹੋ ਗਿਆ ਘੈਂਟ ਤੇ ਹਵਾ ਚੱਲਦੀ ਹੈ ਠੰਡੀ ਜੀ। ਕਿਤੇ ਮੀਂਹ ਮੂੰਹ ਵਰ ਗਿਆ ਕਿਤੇ ਪਾਸੇ। ਚਲੋ ਆਉਂਦੇ ਆ ਬੰਦੇ, ਆਪਾਂ ਫਿੱਟ ਕਰਦੇ ਆ, ਠੀਕ ਹੈ ਜੀ ਇਹਨੂੰ। ਹੁਣ ਲੈ ਵੀ ਬੰਦੇ ਆ ਗਏ ਆ ਟਰੈਕਟਰ ਫਿੱਟ ਕਰਨ ਲਈ, ਇਹ ਵਿਚਾਰੇ ਨਾਲ ਸਾਡੇ ਨਾਲ ਜੜਾਉਣਗੇ। ਹੋਰ ਬਾਈ ਕਿੱਦਾਂ? ਸਿੱਧਾ ਠੀਕ ਠਾਕ। ਤੇ ਆਪਾਂ ਹੁਣ ਫਿੱਟ ਕਰੀਏ, ਠੀਕ ਹੈ ਜੀ। ਸ਼ੇਰੇ ਓਕੇ ਆ? ਚਲੋ ਫੇ ਪਿੱਛੇ ਪਾਓ ਬੱਲੀ। ਚਲੋ ਜੀ, ਭਰਾ ਆਪਣੇ ਆ ਗਏ ਆ ਤੇ ਹੁਣ ਟਰੈਕਟਰ ਆਪਾਂ ਜੋੜੀਏ ਤੇ ਜੋੜ ਕੇ ਆਪਾਂ ਹੁਣ ਮਿਲਦੇ ਆ। ਚਲੋ ਫੇ ਬੈਠੋ ਉੱਤੇ, ਲੱਗੇ ਬੱਲੀ ਤੇ ਬਹਿਣ ਜੀ ਤੇ ਆਪਾਂ ਟਰੈਕਟਰ ਜੋੜੀਏ, ਠੀਕ ਹੈ ਜੀ।
ਨਹੀਂ ਟੁੱਟਦੀ, ਉਦੋਂ ਵੀ ਇਹ ਪਾਈ ਸੀ।
ਲਓ ਵੀ ਮਿੱਤਰ ਪਿਆਰਿਓ, ਆਪਾਂ ਟਰੈਕਟਰ ਤਾਂ ਜੋੜ ਤੇ ਓਕੇ ਰਿਪੋਰਟਾਂ, ਠੀਕ ਹੈ ਜੀ। ਤੇ ਆਪਾਂ ਛੁਆਂ ਛੁਆਂ ਲਾਈਏ ਟਰੈਕਟਰ ਦੀਆਂ ਹੁਣ, ਠੀਕ ਹੈ ਜੀ। ਤੇ ਬਾਕੀ ਹੁਣ ਇਹ ਰਹਿ ਗਈ ਆ ਸੀਲਡ ਮੋਲ ਹੀ ਲਾਉਣ ਵਾਲੀ, ਉਹ ਲਾਉਂਦੇ ਆ ਆਪਾਂ। ਲਾ ਲੋ ਕੇ ਤੇ ਫਿਰ ਆਪਾਂ ਕਲੱਚ ਚੈੱਕ ਕਰਦੇ ਆ। ਹਲ ਪਾਉਣਾ, ਕੀ ਪਾਉਣਾ?
ਹਲ ਪਾਵਾਂਗੇ ਬਾਈ।
ਹੈ?
ਹਲ ਹਲ।
ਹਲ ਪਾ ਕੇ ਤੇ ਆਪਾਂ ਦੇਖਦੇ ਹਾਂ ਫਿਰ, ਓਕੇ ਕਰਾਉਂਦੇ ਆ, ਧੰਨ ਧੰਨ ਕਰਾਉਂਦੇ ਆ ਫਿਰ ਇਹਦੀ, ਠੀਕ ਹੈ ਜੀ। ਤੇ ਕਰਦੇ ਆ ਚੈੱਕ ਆਪਾਂ ਵੀਡੀਓ ਰਾਹੀਂ ਤੁਹਾਨੂੰ ਤੁਹਾਨੂੰ ਵੀਡੀਓ ਰਾਹੀਂ ਤੁਹਾਨੂੰ ਦਿਖਾ ਲਾਂਗੇ, ਠੀਕ ਹੈ ਜੀ। ਤੇ ਕੀ ਗੱਲਬਾਤ ਹੈ ਇਹਦੀ। ਤੇ ਬਾਕੀ ਹੁਣ ਚਲੋ ਛੁਆਂ ਛੁਆਂ ਲਾ ਕੇ, ਛੁਆਂ ਛੁਆਂ ਲਾ ਲਈਏ ਤੁਹਾਨੂੰ, ਛੁਆਂ ਛੁਆਂ ਲਾ ਕੇ ਤਾਂ ਆਪਾਂ ਮਿਲਦੇ ਹਾਂ। ਤੇ ਸ਼ੋ ਆਪਾਂ ਲੱਗੇ ਫਿੱਟ ਕਰਨ। ਲਓ ਜੀ, ਭਰਾ ਨੇ ਅੱਤ ਤਾਂ ਪੂਰੀ ਕਰਾਈ ਆ, ਐਨ ਤਸੱਲੀ ਕਰਾਈ ਆ।
ਹਲਾਂ ਟੋਪ ਨਾ ਪਾਈ। ਆ ਗਿਆ।
ਮੈਂ ਕਿਹਾ ਆਪਾਂ ਕਿਹੜਾ ਸਾਲਾ ਇੰਜਣ ਬੰਨਿਆ ਵੀ ਇਹਦਾ ਕਲੱਚੇ ਕੀਤਾ। ਕਹਿੰਦਾ ਨਹੀਂ ਤਸੱਲੀ ਹੈ ਮੈਨੂੰ ਭਾਈ, ਕਰ ਲੈਂਦੇ ਮੈਨੂੰ ਹਲ ਹੁਲ ਪਾ ਲੈਂਦੇ ਟਰੈਕਟਰ ਦੇ। ਕਿੱਦਾਂ ਉਸਤਾਦ?
ਹਾਂਜੀ ਭਾਈ, ਉਹਦਾ ਠੀਕ ਆ।
ਹਾਂ,
ਮੈਨੂੰ ਹਲ ਪਾ ਲੈਂਦੇ ਮਾੜਾ ਜਿਹਾ, ਤਸੱਲੀ ਕਰਾਉਣੀ ਇੱਕ ਵਾਰੀ ਫੇਰ।
ਚੱਲ ਠੀਕ ਹੈ, ਇੱਕ ਪਾਲਾ ਪਾਲਾ। ਤੇ ਕਹਿੰਦਾ ਹਲ ਪਾ ਕੇ ਆਪਾਂ ਚੈੱਕ ਕਰਨੇ ਆ, ਠੀਕ ਹੈ ਜੀ। ਮੈਂ ਭਰਾਵਾ ਹਲ ਪਾ ਲਾ, ਠੀਕ ਹੈ ਜੀ। ਬਾਕੀ ਹਲ ਪਾ ਕੇ ਆਪਾਂ ਦਿਖਾ ਦਿੰਦੇ ਵੀਡੀਓ ਵਿੱਚ ਕੀ ਕਰਦਾ ਬੰਦਾ ਇਹ। ਲੋ ਜੀ, ਓਕੇ ਹੋ ਗਈਆਂ ਰਿਪੋਰਟਾਂ ਟਰੈਕਟਰ ਦੀਆਂ, ਠੀਕ ਹੈ ਜੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ Mowai wale, ਤੇ ਲਾਈਕ ਤੇ ਕਮੈਂਟ ਜਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਓਕੇ, ਧੰਨਵਾਦ, ਖੁਸ਼ ਰਹੋ।